ਹੁਣ ਉਹ ਜਿਹੜੇ ਜਿਨ੍ਹਾਂ ਦੀ ਦੁਕਾਨਦਾਰੀ ਚੱਲਦੀ ਹੈ, ਮੇਰੀ ਉਹਨਾਂ ਨਾਲ ਕਈ ਵਾਰੀ ਇਸ ਗੱਲ ਤੇ ਵੀ ਬਹਿਸ ਹੋ ਜਾਂਦੀ ਹੈ। ਸੰਗਰੂਰ ਵੀ ਹੈਗੇ ਆ, ਬਠਿੰਡੇ ਵੀ ਹੈਗੇ ਆ। ਉਹ ਕਹਿੰਦੇ ਜੀ ਅਸੀਂ ਸੱਪ ਦੇ ਡੰਗੇ ਦਾ ਇਲਾਜ ਕਰ ਦਿੰਦੇ ਆ। ਮੇਰੇ ਸੱਪ ਲੜਿਆ, ਮੈਨੂੰ ਨਹੀਂ ਪਤਾ ਕਿਹੜਾ ਸੱਪ ਹੈ, ਮੈਂ ਸੱਪਾਂ ਤੋਂ ਬਹੁਤ ਡਰਦਾ। ਜਦੋਂ ਮੇਰੇ ਸੱਪ ਲੜਿਆ, ਮੈਂ ਡਰ ਗਿਆ। ਸੱਪ ਸੀ 3 ਫੁੱਟ ਦਾ, ਮੈਂ ਕਿਹਾ ਜੀ 8 ਫੁੱਟ ਦਾ ਸੱਪ ਸੀ। ਮੈਂ ਤਾਂ ਘਬਰਾ ਕੇ ਉਹੀ ਬੌਂਦਲ ਗਿਆ। ਮੈਨੂੰ ਤੁਸੀਂ ਲੈ ਗਏ, ਕਹਿੰਦੇ ਆ ਜਾ ਸਾਡੇ ਪਿੰਡ ਬਾਬਾ ਇੱਕ, ਉਹ ਸੱਪ ਦਾ ਇਲਾਜ ਕਰਦਾ। ਉਹ ਬਾਬੇ ਕੋਲੇ ਮੈਨੂੰ ਲੈ ਗਏ, ਘੰਟਾ ਲੱਗਿਆ। ਘੰਟੇ 'ਚ ਤੁਸੀਂ ਬਾਬੇ ਕੋਲੇ ਪਹੁੰਚੇ, ਬਾਬੇ ਨੇ ਦੇਖਿਆ ਵੀ ਬੰਦਾ ਤਾਂ ਸਹੀ ਆ, ਪਰ ਇਹ ਘਬਰਾਇਆ ਵਾ, ਇਹਦਾ ਬੀਪੀ ਲੋ ਹੋਇਆ ਵਾ, ਇਹ ਦਹਿਲ ਗਿਆ। ਤਾਂ ਬਾਬੇ ਨੇ ਕੋਈ ਨਾ ਕੋਈ ਜੜੀ ਬੂਟੀ, ਮੈਡੀਸਨ, ਕੋਈ ਗੋਲੀ ਕੁੱਟ ਕੇ ਰੱਖੀ ਹੁੰਦੀ ਹੈ, ਠੀਕ ਹੈ, ਬੀਪੀ ਨੂੰ ਸੈੱਟ ਕਰਨ ਵਾਸਤੇ 100 ਕਿਸਮ ਦੀ ਮੈਡੀਸਨ। ਉਹਨੇ ਉਹ ਘੋਲ ਕੇ ਪੁੜੀ ਪਿਆਈ, ਮੇਰਾ ਬੀਪੀ ਸੈੱਟ ਹੋ ਗਿਆ। ਮੈਨੂੰ ਥੋੜਾ ਜਿਹਾ ਹੌਸਲਾ ਇਹ ਹੋ ਗਿਆ ਕਿ ਯਾਰ ਮੈਂ ਬਾਬੇ ਕੋਲੇ ਆ ਗਿਆ, ਮੈਂ ਹੁਣ ਠੀਕ ਹੋ ਜੂ, ਮੈਂ ਹੁਣ ਬਚ ਜੂੰਗਾ। ਤਾਂ ਮੈਂ ਸਟੇਬਲ ਹੋ ਗਿਆ। 15-20 ਮਿੰਟ ਪਾਣੀ ਪਿਆਇਆ, ਮੈਂ ਇੰਨੇ ਮੈਨੂੰ ਐ ਲੱਗਿਆ ਸਵਾਹ ਦੀ ਚੁੰਡੀ ਅਸਰ ਕਰ ਗਈ। ਉੱਥੇ ਪ੍ਰਚਾਰ ਹੋ ਗਿਆ ਵੀ ਯਾਰ 5 ਫੁੱਟ ਦਾ, 6 ਫੁੱਟ ਦਾ ਨੌਜਵਾਨ ਸੀ, ਬੌਂਦਲਿਆ ਆਇਆ ਸੀ, ਸਾਹ ਖਤਮ ਹੋਏ ਵੇ ਸੀ, ਜਮਾਂ ਹੀ ਮਰਿਆ ਚੱਕ ਕੇ ਲਿਆਂਦਾ ਸੀ। ਕਿਉਂਕਿ ਗੱਲ ਨੂੰ ਨਾ ਛੋਟੀ ਜਿਹੀ ਨੂੰ ਵੱਡੀ ਬਣਾ ਦਿੰਦੇ ਆ ਲੋਕ। ਗੱਲ ਇੰਨੀ ਕੀ ਹੁੰਦੀ ਹੈ ਵੀ ਕਿਸੇ ਨੇ ਛਿੱਕ ਮਾਰੀ ਹੁੰਦੀ ਹੈ, ਛਿੱਕ ਦਾ ਬੰਬ ਬਣਿਆ ਵਾ ਹੁੰਦਾ। ਤਾਂ ਉਹ ਕਹਿੰਦੇ ਜੀ ਬੰਦਾ ਜਮਾਂ ਡੈੱਡ ਆਇਆ ਸੀ, ਪਰ ਆਹ ਬਾਬੇ ਨੇ 15 ਮਿੰਟਾਂ 'ਚ ਉਹਨੂੰ ਠੀਕ ਕਰਤਾ ਤੇ ਉਹ ਆਪਦਾ ਮੋਟਰਸਾਈਕਲ ਚਲਾ ਕੇ ਗਿਆ। ਬੱਲੇ ਬੱਲੇ ਹੋ ਗਈ। ਫੇਰ ਮੇਰੇ ਵਰਗੇ ਦੇ ਕੋਬਰਾ ਲੜ ਗਿਆ। ਕਹਿੰਦੇ ਯਾਰ ਉਹ ਆਪਣੇ ਪਿੰਡ ਦਾ ਮੁੰਡਾ ਬਚਾਇਆ ਸੀ ਬਾਬੇ ਨੇ, ਚਲੋ ਚੱਲ ਗਏ। ਉਹ ਕੋਬਰਾ ਲੜਿਆ, ਜ਼ਹਿਰ ਫੈਲੀ ਗਿਆ। ਉਹ ਲਿਆ ਕੇ ਬਾਬੇ ਦੇ 1 ਘੰਟੇ ਬਾਅਦ ਪਹੁੰਚੇ, ਉਦੋਂ ਨੂੰ ਕੋਬਰੇ ਦਾ ਜ਼ਹਿਰ ਫੈਲ ਗਿਆ, ਬੰਦਾ ਮਰ ਗਿਆ, ਸਾਹ ਬੰਦ ਹੋ ਗਏ। ਉਹ ਬਾਬੇ ਕੋਲੇ ਜਾ ਕੇ ਕਹਿੰਦੇ ਵੀ ਹਾਂ ਬਾਬਾ ਕਰ ਇਲਾਜ। ਕਹਿੰਦਾ ਤੁਸੀਂ ਲੇਟ ਹੋ ਗਏ। ਕਹਿੰਦਾ ਹੁਣ ਤਾਂ ਇਹਦੇ ਖੂਨ ਦਾ ਪਾਣੀ ਬਣ ਗਿਆ। ਉਹ ਖੂਨ ਦਾ ਪਾਣੀ ਨਹੀਂ ਬਣ ਗਿਆ, ਤੇਰੇ ਕੋਲੇ ਇਲਾਜ ਹੈ ਨਹੀਂ ਸੀ। ਉਹ ਇਹ ਕਰਦੇ ਆ, ਜਦੋਂ ਪ੍ਰਚਾਰ ਕਰਦੇ ਆ ਉਹ ਵੀ ਅਸੀਂ ਬੰਦਾ ਬਚਾ ਲਿਆ, ਪਰ ਉਹਨਾਂ ਨੇ ਬਚਾਇਆ ਹੁੰਦਾ ਬਿਨਾਂ ਜ਼ਹਿਰ ਵਾਲਾ ਸੱਪ ਲੜੇ ਤੋਂ। ਕੋਬਰੇ ਦਾ ਉਹਨਾਂ ਤੋਂ ਨਹੀਂ ਬਚਾਇਆ ਜਾਂਦਾ। ਮੈਂ ਸ਼ਰਤ ਲਾਉਣਾ, ਕੋਬਰਾ ਮੇਰਾ ਹੋਊ ਸੱਪ, ਆਪਦੇ ਡੰਗ ਮਰਵਾ ਕੇ ਆਪੇ ਇਲਾਜ ਕਰ ਲੈਣ, 50,000 ਰੁਪਏ ਦੇ ਦੂੰਗਾ।
ਅੱਛਾ ਜੀ।